ਤੁਸੀਂ ਸ਼ਰਮ ਲਾ ਛੱਡਿਆ, ਤੁਸੀਂ ਛੋਟੇ ਛੋਟੇ ਜਵਾਕਾਂ ਨੂੰ ਖਰਾਬ ਕਰਤਾ, ਤੁਸੀਂ ਕੁੜੀਆਂ ਬੁੜੀਆਂ ਨੂੰ ਖਰਾਬ।
ਉਹ ਕਹਿ ਲਿਆ।
ਹਾਂਜੀ।
ਡਰਨਾ ਡੁਰਨਾ ਨਹੀਂ, ਪਤਾ ਨਹੀਂ ਡਰੀਦਾ ਹੁੰਦਾ।
ਉਹ ਭਰਾਵਾ ਡਰ ਲੱਗੀ ਜਾਂਦਾ, ਸੁਪਨੇ 'ਚ ਮੈਨੂੰ ਤਾਂ ਆਪ ਖਾਲਸੇ ਦਿਸ ਜਾਂਦੇ ਆ।
ਹਾਂ, ਉਹ ਸਿੰਘ ਦਾ ਆਪਣੇ ਹੀ ਬੰਦੇ ਆ, ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਬਖਸ਼ ਦੇਣਗੇ।
ਉਹ ਬੰਦੇ ਆਪਣੇ ਆਪਣੇ ਕੋਈ ਨਹੀਂ, ਉਦੋਂ ਹੀ ਪਤਾ ਲੱਗਦਾ ਜਦੋਂ ਠੋਕ ਦਿੰਦੇ ਅਗਲੇ।
ਹਾਂ ਹਾਂ,
ਠੀਕ ਹੈ ਨਾ?
ਲੈ ਦੱਸ ਯਾਰ, ਡਰਦਿਆਂ ਨੂੰ ਇਹ ਡਰਾਉਂਦੇ ਆ
ਸਹੀ ਗੱਲ ਆ ਬਾਈ ਦੀ ਬਾਈ, ਬਚਾ ਚ ਹੀ ਬਚਾ।
ਸਹੀ ਗੱਲ ਹੈ।
ਆਪਾਂ ਨੂੰ ਨਾ ਕੋਈ, ਮੈਂ ਕਹਿੰਦਾ ਇਦੋਂ ਤਾਂ ਗੱਡਾ ਰੇੜਾ ਲੈ ਲਈਏ ਦੋਨੇ ਭਾਈ।
ਵਧੀਆ ਰਹਾਂਗੇ, ਮੈਂ ਤਾਂ ਰਸਕਾ ਚਲਾਉਣ ਲੱਗ ਜੂ ਬਾਈ ਜੀ।
ਹਾਂ ਹਾਂ ਹਾਂ, ਤੇ ਇੱਕ ਲੈ ਲਾਂਗੇ ਬਲਦਾਂ ਦੀ ਜੋੜੀ, ਕਿਸੇ ਭਰਾ ਦੀ ਇਹੋ ਜਿਹੇ ਦੀ ਮਿਹਨਤ ਕਰ ਲਾਂਗੇ ਵੀ ਬਾਈ ਤੁਹਾਡੇ ਘਰੇ ਖੜੇ ਆ, ਇੱਕ ਇੱਕ ਦੇ ਦਿਓ ਸਾਨੂੰ।
ਠੀਕ ਹੈ ਨਾ? ਆਪਾਂ ਤਾਂ ਨਹੀਂ ਇਹੋ ਜਿਹੇ ਕੰਮ ਹੁੰਦੇ, ਜ਼ਰੂਰ ਤਾਂ ਨਹੀਂ ਮੈਂ ਮੌਤ ਨੂੰ ਮਿਹਨਤ ਕਰ।
ਨਾ
ਆਹ ਬਾਈ ਕੇ ਦੋ ਖੜੇ ਆ, ਲੈ ਇੱਕ ਇਹ ਤੋਂ ਲੈ ਲਾਂਗੇ।
ਹੈ ਬਾਈ।
ਹਾਂ, ਤੇ ਆਪਾਂ ਦੋਨੇ ਭਾਈ ਜਾ ਕੇ ਸ- ਅਹ ਸੀਮੈਂਟ ਢੋਇਆ ਕਰਾਂਗੇ, ਗੱਟੇ ਢੋਇਆ ਕਰਾਂਗੇ ਤੇ ਵਧੀਆ ਰਵਾਂਗੇ। ਆ ਛੱਡ ਨੈਟ ਨੁੱਟ ਦਾ ਖੇੜਾ।
ਉਹ ਭਰਾਵਾ ਨਾ ਭਰਾਵਾ, ਇਹੋ ਜਿਹਾ ਕੰਮ ਤਾਂ ਨਹੀਂ ਹੋਣਾ, ਆਪਾਂ ਕੋਈ ਹੋਰ ਕੋਈ ਸੌਖਾ ਕੰਮ ਲੱਭ ਲਾ। ਹਾਂ, ਆਹ ਦਾ ਪੰਜੇ ਪ- ਪੰਜੇ ਘਿਓ ਸਿੰਘਾਂ ਦਾ ਆਪਣੀਆਂ ਆਹ ਪੰਗਾ ਹੁਣ ਬਸ ਹੁਣ ਡਰ ਜਾ, ਦਿਲ ਜਾ ਡ- ਡ- ਡਰਨ ਜਾ ਲੱਗਿਆ ਹੁਣ ਜਾ ਮਾੜਾ ਮੋਟਾ ਜਾ।
ਸੱਚ ਤੂੰ ਤਾਂ ਮਾਲ ਮੱਤਾ ਵੀ ਖਾਨਾ। ਹਾਂ, ਤੇਰਾ ਨੀ ਮਾਲ ਪੂਰਾ ਹੋਣਾ ਬਾਈ ਆ ਗੱਡੇ ਰੇੜੇ ਚ, ਤੈਨੂੰ ਤਾਂ ਔਖਾ ਬਾਈ, ਤੇਰਾ ਤਾਂ ਹੱਲ,
ਹਾਂ ਗੱਡਾ ਹਾਂ, ਨਹੀਂ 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 ਬਈ, ਨਹੀਂ ਨਹੀਂ ਨਹੀਂ, ਐ ਨਹੀਂ ਬਈ, ਤੈਨੂੰ ਨਹੀਂ ਪਤਾ।
ਤੇਰਾ ਤਾਂ ਮੈਂ ਕਹਿੰਦਾ ਉਹ ਬੀੜੀਆਂ ਵਾਲਾ ਕੰਮ ਹੀ ਨਹੀਂ ਸੂਤ ਆਉਣਾ ਇਹਦੇ ਇਹਦੇ ਨਾਲ ਤਾਂ।
ਹੂੰ
ਤੈਨੂੰ ਤਾਂ ਕੋਈ ਹੋਰ ਕਰਨਾ ਪੈਣਾ।
ਉਹ ਬਾਈ ਬੰਤਿਆ, ਛੱਡ ਯਾਰ ਇਹਨਾਂ ਕੰਮਾਂ ਦਾ ਖਹਿੜਾ, ਕੋਈ ਫਾਇਦਾ ਇਹਨਾਂ ਗੱਲਾਂ 'ਚ?
ਹਾਂ ਬਾਈ।
ਠੀਕ ਹੈ, ਉਹ ਤੂੰ ਦੇਖ ਲੈ, ਉਹ ਕਿਹੜੀ ਕੁੜੀ ਆ ਉਹ ਜਿਹੜੀ ਕੌਰ ਪਾਈ ਸੀ, ਉਹਨੂੰ ਵੀ ਠੋਕਤਾ।
ਉਹ ਬਾਈ ਨਾ, ਸਾਰਾ ਪੰਜਾਬ ਸਾਨੂੰ ਜਾਣਨ ਲੱਗ ਗਿਆ ਹੁਣ, ਕੱਲ ਦੇ ਲੋਕੀ ਗਾਲਾਂ ਕੱਢਣ ਲੱਗ ਗਏ ਸਾਨੂੰ ਯਾਰ। ਪਹਿਲਾਂ ਕਹਿੰਦੇ ਸੀ ਬਹੁਤ ਵਧੀਆ ਮੈਸੇਜ ਦਿੰਦੇ, ਬਹੁਤ ਵਧੀਆ ਕਰਦੇ
ਆ ਬਾਈ ਦੀ ਗੱਲ
ਕੱਲ ਨੂੰ ਕੋਈ
ਤੁਸੀਂ।
ਸੁਣ।
ਖਤਰਾ ਖਾ ਲਿਆ, ਕੋਈ ਨੁਕਸਾਨ ਝੱਲ ਲੇਗਾ, ਬੱਚੇ ਰੁੱਲ ਜਾਣਗੇ, ਕੋਈ ਫਾਇਦਾ ਇਸ ਕੰਮ 'ਚ?
ਹਾਂ,
ਹੋਰ ਯਾਰ,
ਛੱਡ ਦੇ ਇਹਦਾ ਖਹਿੜਾ, ਸਿਆਣਾ ਬਣ ਜਾ ਯਾਰ, ਕੋਈ
ਇਹ ਤਾਂ
ਆ ਨਿੱਕੇ ਨਿੱਕੇ ਜਵਾਕ ਆ, ਆ ਦੇਖੋ ਇਹ ਹੁਣ ਦੇਖ ਲਓ ਵੀ ਆਪਾਂ ਨੂੰ ਦੇਖ ਕੇ ਇਹ ਵਿਗੜ ਰਹੇ ਆ ਬਾਈ।
ਹੋਰ ਕੰਮ ਕਰ ਲੈ ਮੇਰਾ ਵੀਰ। ਆਪਾਂ ਲੋਕ ਇਹੋ ਜਿਹਾ ਕੁਝ ਕਰਦੇ ਸੋਹਣੇ ਨਹੀਂ ਲੱਗਦੇ।
ਹੋਰ
ਚੱਲ ਕਰਾਂਗੇ ਵਿਚਾਰ ਕੋਈ ਚੰਗਾ, ਵੇਖਦੇ ਆ ਕੁਛ ਨਾ ਕੁਛ। ਪਰ ਮੇਰਾ ਫਲਵਰ ਬਹੁਤ ਹੈ ਯਾਰ ਮੇਰੇ ਯਾਰ, ਕੀ ਕਰਾਂ ਯਾਰ ਮੈਂ ਦੱਸਾਂ
ਮੈਨੂੰ ਤਾਂ ਬਈ
ਫਲਵਾਰ ਮੁੜ
ਫਾਲਵਰ ਨਾਲ
ਡੋਬਾ
ਕੇ ਕੋਈ ਨਹੀਂ ਹੁੰਦਾ
ਲੈ ਜੀ ਫਿਰ,
ਆਉਂਦਾ,
ਹੈ।
ਇੱਥੇ।
ਡੋਬਾ ਆਉਂਦਾ, ਮੈਂ ਤਾਂ
ਓਏ
ਫਾਲਵਰ ਨਾਲ ਲੈ ਜੀ,
ਚਾਹ ਪੀਣਾ ਬਾਈ, ਘਰੇ
ਉਹ ਉਹ ਬੈਠ
ਚੱਲ
ਜਾਣਾ ਬਾਈ।
ਯਾਰ ਇੱਕ ਮਿੰਟ, ਇੱਥੇ ਲਿਆ ਯਾਰ, ਇੱਥੇ ਆਉਂਦਾ ਮਾੜੀ ਮਾੜੀ ਇੱਕ ਭਰਾ ਭਰਾਈ ਜਾਂਦਾ ਕਿ ਕੀ ਹੁੰਦਾ ਜਦੋਂ ਮੈਂ ਤੁਹਾਡੇ ਨਾਲ ਆਇਆ ਯਾਰ।
ਆ ਨਹੀਂ ਬਾਈ, ਮੇਰੇ ਤਾਂ ਚੱਕਰ ਆਉਂਦੇ ਆ ਬਾਈ। ਨਹੀਂ ਬਾਈ, ਕੋਈ ਆ ਨਾ ਜਾਵੇ ਯਾਰ ਉਧਰੋਂ, ਕੋਈ ਫੜ ਕੇ ਨਾ ਲੈ ਜਾਏ ਯਾਰ, ਮੈਨੂੰ ਤਾਂ ਡੋਬੇ ਪਈ ਜਾਂਦੇ ਆ ਯਾਰ।
ਹਾਂ ਹਾਂ, ਉਹ ਉਹਦਾ ਇਹਦਾ ਜ- ਨੀਲੀ ਪੱਗ ਵੇਖ ਕੇ ਡਰ ਲੱਗ ਜਾਂਦਾ ਯਾਰ ਹੁਣ।
ਤੇ
ਨਹੀਂ ਬਾਈ ਯਾਰ, ਮੇਰਾ ਤਾਂ ਬਲੱਡ ਘਟਦਾ, ਕੋਈ ਗੋਲੀ ਹੈਗੀ ਆ ਕਿਸੇ ਕੋਲੇ?
ਹਾਂ ਹਾਂ
ਗੋਲੀ ਜੀਭ ਵਾਲੀ ਖਾਣੀ ਹੈ।
ਨਾ ਬਾਈ, ਜੀਭ ਵਾਲੀ ਨਹੀਂ, ਬਲੱਡ ਵਾਲੀ ਖਾਣੀ ਆ ਯਾਰ, ਆਹ
ਬਲੱਡ
ਕਾਂ
ਤਰੇਲੀਆਂ ਆਈ ਜਾਂਦੀਆਂ ਯਾਰ।
ਤੇ ਉਹ ਜੀਭ ਵਾਲੇ ਦਾ ਸਾਰਾ ਕੁਝ ਹੀ ਠੀਕ ਕਰ ਦਿੰਦੀ ਹੈ।
ਨਹੀਂ, ਉਹ ਤਾਂ ਕਹਿੰਦੇ ਹਿੱਸਾ ਇਹ ਕਿੰਨੇ ਫਲਵਰ, ਕਿੰਨਾ ਹਿੱਸਾ ਗਿਆ, ਕਿੰਨੇ ਪ- ਪੈਸੇ ਪੈ ਗਏ, ਕਿੰਨੇ, ਉਹ ਦੱਸਦਾ ਸੀ ਤੂੰ।
ਕਿਹੜੇ ਫਲ ਯਾਰ, ਮੈਂ ਤਾਂ ਬਾਈ, ਮੈਂ ਤਾਂ ਬਾਈ ਗੁਰੂ ਵਾਲਾ ਬਣੂੰਗਾ ਬਸ ਹੁਣ।
ਤੇ ਹੁਣ ਤੂੰ ਹੁਣ ਤੂੰ ਭੱਜਦਾ ਹੈ। ਹਾਂ, ਗੁਰੂ ਵਾਲਾ ਅਸੀਂ ਬਣਾਂਗੇ, ਹੁਣ ਸੁਧਾਰ ਲਿਆਵਾਂਗੇ ਆਪਾਂ ਆਪਾਂ ਕਿਵੇਂ ਆਪਾਂ ਜਿਹੜੇ ਬੋਲਦੇ ਸੀਗੇ ਉਹ ਜੇ ਵਧੀਆ।
ਮੈਂ ਤਾਂ ਬਸ, ਮੈਂ ਤਾਂ
ਹਾਂ, ਇਹੋ ਜਿਹੀ ਗੱਲਬਾਤ ਨਹੀਂ, ਸੋਚ ਵਿਚਾਰ ਕੇ ਬੋਲਿਆ ਕਰਾਂਗੇ ਆਪਾਂ ਹੁਣ।
ਆਪਣੇ ਤਾਂ ਬਈ ਆ ਤੋਬਾ, ਐਂ ਵੀ ਤੋਬਾ, ਆਪਾਂ ਤਾਂ ਗੁਰੂ ਵਾਲੇ ਬਣਨਾ ਬਾਈ।
ਹਾਂ ਹਾਂ
ਆਪਾਂ ਨੂੰ ਤਾਂ ਡਰ ਲੱਗਦਾ, ਆਪਾਂ ਨਹੀਂ ਨੈਟ ਤੇ ਕੁਛ ਗਲਤ ਪਾਉਣਾ ਗਾ ਅੱਜ ਤੋਂ ਬਾਅਦ ਬਸ।
ਆਪਾਂ ਨੂੰ ਤਾਂ ਬਈ ਰਾਤ ਨੂੰ ਨੀਂਦ ਨਹੀਂ ਆਈ ਰਾਤ, ਮੈਂ ਤੈਨੂੰ ਕੀ ਦੱਸਾਂ।
ਤੂੰ ਹੀ ਮੈਨੂੰ ਇਸ ਕੰਮ 'ਚ ਲੈ ਕੇ ਆਇਆ ਸੀਗਾ, ਹੁਣ ਤੇਰੀ ਮਿੱਕ ਨਹੀਂ ਬੋਲ ਗਈ ਬਈ।
ਹਾਂ
ਹੁਣ ਅੰਮ੍ਰਿਤ ਛਕੂਗਾ,
ਇਹੀ ਲੈ ਕੇ ਆਇਆ ਸੀ ਮੈਨੂੰ। ਹਾਂ
ਹਾਂ
ਅੰਮ੍ਰਿਤ ਛਕੂਗਾ,
ਇਹੀ ਮੈਨੂੰ,
ਨਹੀਂ,
ਕਿਰਪਾਨ ਪਾਊਗਾ ਹੁਣ।
ਮੈਂ ਤਾਂ ਆਪਾਂ ਇਹੋ ਜਿਹਾ ਕੰਮ ਕਰਨਾ ਨਹੀਂ ਆਉਂਦਾ ਸੀਗਾ। ਆਪਾਂ ਕਹਿੰਦੇ ਵੀਡੀਓ ਬਣਾਇਆ ਕਰਾਂਗੇ, ਮੈਂ ਤਾਂ ਅਨਪੜ੍ਹ ਬੰਦਾ ਯਾਰ, ਮੈਂ ਦੱਸ ਕੀ ਕਰਾਂ।
ਹਾਂ, ਬਸ ਤੂੰ ਵੀ ਬਾਈ ਆ ਸਹੀ ਹੋ ਜਾ।
ਹਾਂ
ਹੁਣ ਮੈਂ ਦੇਖ ਲਾ ਵੀ ਹੁਣ ਮੈਂ ਨਸ਼ਾ ਪਤਾ ਕੋਈ ਨਹੀਂ ਕਰਦਾ ਤਾਂ ਬਚਿਆ ਵਾ। ਮੈਂ ਤਾਂ ਹੁਣ ਰ- ਰੇੜਾ ਲਊਂਗਾ ਤੇ ਉਹ ਚਲਾਇਆ ਕਰੂੰਗਾ। ਤੂੰ ਤੇਰਾ ਤੂੰ ਨਸ਼ਾ ਪਤਾ ਕਰਦਾ, ਤੂੰ ਆਪਦਾ ਸੋਚ ਵੀ ਕਿਹੜਾ ਕੰਮ ਤੈਨੂੰ ਲੋਟ ਆ ਜਾਊਗਾ। ਉਹ ਨਹੀਂ ਤਾਂ ਤੂੰ ਆਪਦੇ, ਤੇਰਾ ਮੁੰਡਾ ਵਧੀਆ ਬਾਹਰ ਗਿਆ ਵਾ, ਤੈਨੂੰ ਤਾਂ ਲੋੜ ਹੀ ਨਹੀਂ ਕੰਮ ਕਰਨ ਦੀ। ਤੂੰ ਘਰੇ ਪਿਆ ਕਰ ਹੁਣ ਏਸੀ 'ਚ, ਏਸੀ ਤੁਹਾਡੇ ਲੱਗਿਆ ਵਾ। ਤੂੰ ਐਵੇਂ ਇਹੋ ਜਿਹਾ ਕੁਝ ਛੱਡ ਦੇ ਹੁਣ ਖੜਾ ਇਹਦਾ ਚੀਜ਼ਾਂ ਦਾ। ਆ ਬਾਈ ਤੋਂ ਉਹ ਬਾਈ ਤੋਂ ਪੁੱਛ ਖਬਰਾਂ ਤੇ ਤਾਂ ਦੱਸ ਬਾਈ ਕੀ ਕੁਛ ਆਈ ਜਾਂਦਾ।
ਉਹ ਯਾਰ ਗੱਲ ਸੁਣ, ਕੱਲ ਦੀ ਆਪਾਂ ਪਰਸੋਂ ਦੀ ਵੀਡੀਓ ਨਹੀਂ ਪਾਈ, ਲੋਕ ਕਹਿੰਦੇ ਡਰ ਗਏ, ਬਸ ਗਏ, ਬਸ ਐਂ ਕਰਕੇ। ਹੁਣ ਕੀ ਕਰ ਗਏ ਯਾਰ ਹੁਣ?
ਲੋਕ ਲੋਕਾਂ ਨੇ ਆਪਣੇ ਛੁਡਾਉਣ ਨਹੀਂ ਆਉਣਾ ਉਦੋਂ ਮੌਕੇ ਤੇ।
ਹੈਂ ਹਾਂ
ਉਦੋਂ ਜਦੋਂ ਆ ਗਏ ਨਾ ਉਹ ਸਮਝਾਉਣ, ਫੇਰ ਨਹੀਂ ਛੁਡਾਉਣ ਆਉਣਾ ਕਿਸੇ ਨੇ। ਉਹ ਬਾਈ ਨੂੰ ਪੁੱਛ ਖਬਰਾਂ 'ਚ ਕੀ ਕੁਛ ਚੱਲੀ ਜਾਂਦਾ ਆ। ਮੇਰੇ ਮਿਲ ਤੇ ਤਾਂ ਮਿੰਟ ਮਿੰਟ ਤੇ ਆਈ ਜਾਂਦਾ। ਉਹ ਕਿਸੇ ਨੇ ਮੋਰਨੀ ਜੀ ਪਵਾਈ ਸੀ।
ਅਕੇਲੇ ਉਰੇ ਆ, ਇੱਧਰ ਬੈਠ, ਇੱਧਰ ਆ, ਇੱਧਰ ਆ। ਹਾਂ ਕਿਵੇਂ ਕੀ ਕੀ ਵਿਚਾਰ ਕੀਤੀ ਗਾ ਨੂੰ ਤੂੰ ਦੱਸ ਮੈਨੂੰ।
ਹਾਂ ਦੱਸ ਹੁਣ। ਵਿਚਾਰ ਕੀ ਹੈ, ਮੈਂ ਤਾਂ ਕਹਿੰਦਾ ਖਹਿੜਾ ਛੱਡ ਗਏ ਆਪਾਂ, ਮਾਫੀ ਮੰਗ ਲਈਏ ਲੋਕਾਂ ਤੋਂ, ਵਧੀਆ ਰਵਾਂਗੇ। ਠੀਕ ਹੈ ਨਾ? ਕੋਈ ਕੋਈ ਚੰਗਾ ਕੰਮ ਕਰ ਲਈਏ।
ਤਾਂ ਸੋਚਦੇ ਆ ਬਈ ਕੀ ਬਣੂਗਾ ਫਿਰ।
ਚੱਲ ਚੱਲ
ਆ ਜਾ ਦੋਨੇ
ਪਰ ਹੈ
ਹੁਣ ਹੁਣ ਦੋ ਵੱਜ ਗਏ,
ਭਾਈ ਚਾਹ ਪੀਨੇ ਆ ਚੱਲ ਕੇ ਯਾਰ,
ਚੱਲ
ਚਾਹ ਚੂਹ ਪੀਣੇ ਘੁੱਟ ਜਾ ਕੇ, ਠੀਕ ਹੈ?
ਘਰੇ ਚੱਲਦੇ ਆ। ਆ ਜਾ ਉੱਥੇ ਬੈਠ
ਚੱਲ
ਆਓ।
ਕੇ ਦੋਨੇ ਭਾਈ ਗੱਪਸ਼ਪ ਕਰਦੇ ਕੋਈ।
ਚੱਲ ਯਾਰ।
ਆ ਜਾ ਯਾਰ।
ਹੋਰ
ਹੋਰ ਯਾਰ ਮੇਰੇ ਤਾਂ
ਹਾਂ ਦੱਸ।
ਇਹਨੂੰ ਸੁਪਨੇ ਹੀ ਬੜੇ ਭੈੜੇ ਆਏ ਯਾਰ ਰਾਤ, ਹੈ ਨਾ?
ਲੱਤਾਂ ਕੰਬੀ ਜਾਂਦੀਆਂ।
ਉਹ ਸੁਪਨੇ 'ਚ ਤਾਂ ਮੇਰੇ ਵੀ ਮਹਿਰੋਂ ਆਇਆ ਸੀ ਰਾਤ।
ਆ ਆ ਆ ਨਾ
ਅੱਛਾ
ਹਾਂ ਹਾਂ ਬਈ ਸਹੀ ਗੱਲ ਹੈ, ਉੱਥੇ ਮੈਂ ਦੱਸਿਆ ਨਹੀਂ, ਸੁਪਨੇ 'ਚ
ਭਾਈ ਮੇਰੀ ਲੱਤ ਫੜ ਕੇ ਦੇਖ, ਲੱਤ ਹੀ ਕੰਬੀ ਜਾਂਦੀ ਆ।
ਅੱਛਾ,
ਮੇਰੇ ਵੀ ਆਈ ਜਾਂਦਾ ਭਰਾਵਾ, ਮੈਨੂੰ ਤਾਂ ਆਪ ਡਰ ਲੱਗਦਾ ਹੈ।
ਚਲ ਕੋਈ ਨਹੀਂ, ਤੁਸੀਂ ਮੇਰੀ ਗੱਲ ਸੁਣ ਲਓ, ਆਪਾਂ ਸਹੀ ਹੋ ਜਾਓ ਹੁਣ, ਮੰਨ ਜਾਓ ਗੱਲ, ਠੀਕ ਹੈ ਨਾ?
ਹਾਂ
ਹੋਰ ਯਾਰ ਮੈਂ ਤਾਂ ਗੁਰੂ ਵਾਲਾ ਬਣੂੰਗਾ ਹੁਣ, ਬਸ ਗੁਰਬਾਣੀ ਪੜ੍ਹਿਆ ਕਰੂੰਗਾ ਸੁਬਾਹ ਸ਼ਾਮ।
ਹਾਂ
ਪਹਿਲਾਂ ਸਾਨੂੰ ਪੁੱਠੇ ਕੰਮਾਂ ਤੇ ਲਾ ਕੇ ਹੁਣ ਕਹਿੰਦਾ ਚੱਲ ਵਧੀਆ, ਗੁਰੂ ਗੁਰੂ ਵਾਲ ਤਾਂ ਬਣਨਾ ਚਾਹੀਦਾ, ਸੱਚੇ ਪਾਤਸ਼ਾਹ ਦੀ ਕਿਰਪਾ ਹੋਣੀ ਚਾਹੀਦੀ ਹੈ ਤੇਰੇ ਤੇ, ਗੁਰੂ ਵਾਲ ਤਾਂ ਚੰਗੀ ਗੱਲ ਹੈ।
ਪੁੱਤ ਬਾਹਰ ਖੋਲ ਮੜਾ ਜਿਹਾ ਬੜੀਏ ਅੰਦਰ ਯਾਰ, ਬਾਹਰ ਖੋਲ ਯਾਰ।
ਹਾਂ ਆ ਯਾਰ ਹੁਣ ਚਿੱਤ ਨੂੰ ਮੈਨੂੰ ਘਬਰਾਹਟ ਚੜਨ ਲਾਤੀ।
ਆ ਜਾ ਆ ਜਾ, ਧਿਆਨ ਨਾਲ
ਓਏ ਏਸੀ ਉਸੀ ਲਵਾ ਲੈ ਉਹ ਮਾੜਾ ਮੋਟਾ।
ਬਹਿ ਜਾ, ਕੋਈ ਨਹੀਂ, ਏਸੀ ਵੀ ਲਵਾ ਲਾਂਗੇ ਭੈਣ ਦੇ ਨਾਲ
ਹੋਰ
ਲਾਵਾਂਗੇ,
ਐਤਕੀ
ਹੋਰ
ਜਿਉਂਦੇ ਰਹੇ ਤਾਂ ਏਸੀ ਵੀ ਲਾ
ਕਣਕ ਹੀ ਬਈ ਸਾਰਾ ਕੁਛ ਹੋ ਜਾਊਗਾ।
ਹੁਣ ਤਾਂ ਹੁਣ ਤਾਂ
ਲਾਂਗੇ।
ਹਾਂ
ਗੌਰਮੈਂਟ ਨੇ ਵੀ ਬਿੱਲ ਫ੍ਰੀ ਕੀਤੇ ਵੀ ਐ।
ਆ ਲੈ ਹੋਊਗਾ ਕੰਮ।
ਲੈ
ਉਹੀ ਗੱਲ ਕੀਤੀ ਨਾ, ਕੋ ਨਾ ਚੱਲੀ ਤੇ ਬਾਬਾ ਤੇ ਆਈ,
ਲੈ ਲੈ ਡੋਡੇ ਹੈ।
ਆ
ਕੋ ਨਾ ਚੱਲੀ ਤੇ ਬਾਬਾ ਤੇ ਆਈ, ਉਹੀ ਗੱਲ ਕੀਤੀ ਨਾ, ਆ ਕੇ ਬੈਠੇ ਸੀ ਨਾਲ ਦੀ ਨਾਲ, ਬਹਿ ਜਾਓ ਕੂਲਰ ਥੱਲੇ।
ਉੱਥੇ ਵਧੀਆ ਬੈਠੇ ਸੀਗੇ ਬੋੜਾਂ ਥੱਲੇ, ਇਹਨੂੰ ਚਾਹ ਦੀ ਤਲਬ ਲੱਗੀ, ਚੱਕਰ ਆਈ
ਹਾਂ ਮੈਂ ਤਾਂ ਏਸੀ ਦੇ ਸੁਪਨੇ ਲਏ ਭਰਾਵਾ।
ਉੱਥੇ ਆ ਮੈਨੂੰ ਲੱਗਦਾ
ਜਾਂਦੇ ਜਾ ਆ ਆ ਤੇਰੀ ਮਾਂ ਦੇ ਬੱਚੇ।
ਗਰਮੀ ਅੱਗੇ ਗਰਮੀ ਚੜਾਦੀ ਨੇ ਗੱਲਾਂ ਗੱਲਾਂ ਕਰ ਕਰਕੇ, ਤੈਨੂੰ ਪਤਾ ਹੀ ਹੈ ਗਰਮੀ ਊਂ ਵੀ ਜ਼ਿਆਦੇ ਹੈ ਤੇ ਕਿਉਂ ਡਰਾ ਡਰਾ ਕੇ ਗਰਮੀ ਚੜਾਈ ਜਾਂਦਾ ਇਹ ਵੀ
ਚੱਲ ਬਾਹਰ ਬਹਿ ਜਾਂਦੇ ਫਿਰ।
ਕੰਮ ਹੀ ਆਪਣੇ ਇਹੋ ਜਿਹੇ ਕੀਤੇ ਵੇ ਆ, ਡਰ ਤਾਂ ਲੱਗਣਾ ਹੀ ਆ।
ਐ ਹੋਊਗਾ ਐ ਹੋਊਗਾ। ਹਾਂ
ਚੱਲ ਹੁਣ ਗਰਮੀ 'ਚ ਇੱਥੇ ਤਾਂ ਨਾ ਮਰੋ।
ਚੱਲ ਬਾਹਰ ਚੱਲਦੇ ਆ।
ਚਲੋ
ਹੋਰ ਆ ਜਾ ਯਾਰ, ਆ ਜਾ, ਆ ਜਾ ਪੰਚਾ।
ਚੱਲ ਯਾਰ ਬਾਈ, ਚਲੋ। ਹੋਰ ਬਾਈ ਯਾਰ, ਬਾਹਰ ਤਾਂ ਬਾਹਲੀ ਗਰਮੀ ਆ, ਪੁੱਛਣਾ ਤੂੰ।
ਆ ਜਿਹੜੇ ਲੋਕ ਥੱਲੇ ਆਪਾਂ ਨੂੰ ਬਾਈ ਤੂੰ ਸਿਰਾ ਲਾਤਾ, ਬਾਈ ਤੂੰ ਤਾਂ ਅੱਤ ਕਰਾਤੀ, ਇਹ ਲੋਕ ਵੀ ਓਨੇ ਹੀ ਜ਼ਿੰਮੇਵਾਰ ਆ ਬਾਈ,
ਹਾਂ, ਪਸੰਦ ਕਰਦੇ
ਉਹ ਗਾਲਾਂ ਤਾਂ ਆਪਣੇ ਦੋ ਪਰਸੈਂਟ ਹੀ ਕੱਢਦੇ ਆ, ਅਠਾਨਵੇਂ ਪਰਸੈਂਟ ਤਾਂ ਆਪਣੇ ਹੱਕ 'ਚ ਬੋਲਦੇ ਆ।
ਹੱਕ 'ਚ ਬੋਲਦੇ ਆ।
ਇਹ ਹਾਂ
ਬੋਲਦੇ।
ਹੁਣ ਮੈਂ ਤਾਂ ਉਹਨਾਂ ਨੂੰ ਪੁੱਛਦਾ ਵੀ ਉਹ ਕਿੱਥੇ ਆ ਉਹ।
ਯਾਰ ਸੁਣ ਲੈ ਗੱਲ, ਹੁਣ ਚੁੱਪ ਕਰਕੇ ਨਾ ਬੰਦੇ ਬਣ ਜਾਓ, ਠੀਕ ਹੈ?
ਹਾਂ ਹੂੰ
ਹੋਰ ਕੋਈ ਰਾਹ ਨਹੀਂ ਭਰਾਵੋ, ਸਿੱਧੀ ਗੱਲ।
ਯਾਰ ਤੁਸੀਂ ਮੈਨੂੰ ਰਾਏ ਦਿੱਤੀ ਸੀ, ਹੁਣ ਤੁਸੀਂ ਮੈਨੂੰ ਐਂ ਕਹੀ ਜਾਂਦੇ ਆ, ਤੁਸੀਂ ਮੈਨੂੰ ਡਰਾਈ ਜਾਂਦੇ ਆ।
ਤੇ ਬਸ ਰਹਿ ਦਿੱਤੀ ਹੁਣ,
ਬਾਈ ਕੈਲੇ ਦੀ ਗੱਲ ਜਮਾਂ ਸਹੀ ਹੈ ਯਾਰ।
ਹਾਂ, ਰਾਤ ਨੂੰ ਰਾਤ ਨੂੰ ਮੈਂ ਪੰਜ ਵਾਰੀ ਪਿਸ਼ਾਬ ਕਰਨ ਉੱਠਦਾ ਮੈਂ।
ਠੀਕ ਹੈ ਨਾ?
ਅੱਛਾ, ਪੰਜ ਵਾਰੀ?
ਹਾਂ, ਹੋਰ ਮੈਂ ਹੁਣ ਡਰ ਭਰਾਵਾ ਕੀ ਕਰਾਂ ਮੈਂ? ਕਿਤੇ ਕੁਛ ਦੀਂਦਾ, ਕਿਤੇ ਕੁਛ ਦੀਂਦਾ, ਕਿਤੇ ਕਿਤੇ ਮੈਨੂੰ ਚਿਖਾਈ ਦੀਂਦੀ ਹੈ, ਕਿਤੇ ਮੈਨੂੰ ਹੋਰ ਕੁਛ ਦੀਂਦਾ।
ਅੱਛਾ,
ਹਾਂ, ਕਿਤੇ ਭੂਤ ਨੇ ਡਰਾਉਂਦੇ ਆ ਮੈਨੂੰ ਆ ਕੇ, ਕਿਤੇ ਵੱਡੇ ਵੱਡੇ ਸਿੰਗਾਂ ਵਾਲੇ ਡਰਾ।
ਸੱਚੀ?
ਹੁਣ ਮੈਨੂੰ ਭਰਾਵਾ, ਹੁਣ ਮੈਂ ਚਾਰ ਪੰਜ ਦਿਨਾਂ ਦਾ ਐਂ ਹੋਈ ਜਾਂਦਾ, ਹੁਣ ਕੀ ਕਰਾਂ ਮੈਂ?
ਆ ਓ
ਬਸ ਲੋਕਾਂ ਤੋਂ ਮੰਗ ਲਓ ਮਾਫੀ, ਠੀਕ ਹੈ? ਵੀ ਅਸੀਂ ਕੋਈ ਇਹੋ ਜਿਹਾ ਗਲਤ ਫਲਤ ਸੀਨ ਨਹੀਂ ਕਰਾਂਗੇ, ਨਾ ਕੋਈ ਫਾਲੋ ਕਰਾਂਗੇ, ਨਾ ਅਸੀਂ ਕੋਈ ਵੀਡੀਓ ਪਾਵਾਂਗੇ,
ਹਜੇ ਤਾਂ ਆਪਣਾ ਆਹ ਆਂਢ ਗੁਆਂਢ ਹਜੇ ਇੰਨਾ ਹੱਕ 'ਚ ਆ, ਤੇ ਨਹੀਂ ਇਹੀ ਆਪਣੇ ਡਲੇ ਮਾਰਨ ਲੱਗ ਜਾਣ ਤਾਂ ਕੀ ਕਰਾਂਗੇ?
ਠੀਕ ਹੈ? ਚੰਗੇ ਹੈ, ਹਾਂ,
ਇਹ ਤਾਂ ਹੈ।
ਹਾਂ, ਜਾ ਵੜਾ ਪੁੱਤ, ਜੇ ਘਰੇ ਜਾ ਵੜਾ।
ਹੈਂ, ਘਰੇ ਜਾ ਫਿਰ, ਅੰਦਰ ਜਾ।
ਹਾਂ
ਇਹ ਵੀ ਗੱਲ ਹੈ।
ਹਾਂ,
ਹੁਣ ਦੱਸ ਮੈਨੂੰ ਕੀ ਕੀ ਕਰੀਏ ਆਪਾਂ ਫਿਰ?
ਕਰਨਾ ਕੀ ਆ, ਬਸ ਵੀ ਆਪਾਂ ਤਾਂ ਬਾਈ ਕੈਲੇ ਦੇ ਕਹਿਣ ਵਾਂਗੂ ਆਪਾਂ ਤਾਂ ਬਾਈ ਗੁਰੂ ਵਾਲੇ ਬਣਨਾ ਬਸ। ਉਹ ਰ- ਉਹ ਗੁਰਬਾਣੀ ਪੜ੍ਹਿਆ ਕਰਾਂਗੇ, ਸੁਬਾਹ ਚਾਰ ਵਜੇ ਉੱਠ ਕੇ ਦਾੜਾ ਪ੍ਰਕਾਸ਼ ਕਰਾਂਗੇ ਤੇ ਪੰਜੇ ਕਕਾਰ ਧਾਰਨੀ ਕਰਾਂਗੇ, ਤੇ ਆਪਾਂ ਤਾਂ ਬਈ ਜਮਾਂ ਐ ਲਕੀਰ ਤੇ ਜਿਵੇਂ ਸਿੱਧਾ ਸਿੱਧਾ ਤੁਰਨਾ ਹੁੰਦਾ, ਜਮਾਂ ਲਕੀਰ ਖਿੱਚ ਕੇ ਸਿੱਧਾ ਸਿੱਧਾ ਹੀ ਤੁਰਨਾ ਬਸ।
ਜਮਾਂ ਵਧੀਆ ਰਹੋਗੇ ਜਮਾਂ।
ਉਹ ਪਹਿਲਾਂ ਖਾਲਸਿਆਂ ਦੀਆਂ ਤਾਂ ਖਾਲਸੇ ਤਾਂ ਆਪਣੇ ਕਹਿੰਦੇ ਕਹਿੰਦੇ ਆ, ਆਪਣੇ ਪੁਲਿਸ ਵਾਲੇ ਮੁਲਾਜ਼ਮ ਵੀ ਕਹਿਣ ਲੱਗ ਗਏ। ਅੱਜ ਜਸਵਿੰਦਰ ਦਾ ਫੋਨ ਆਇਆ ਸੀ ਮੈਨੂੰ, ਉਹਦਾ
ਕਹਿਣਗੇ ਕਿ ਪਤਾ ਮੈਨੂੰ ਤਾਂ ਮੈਨੂੰ ਤਾਂ ਐਂ ਲੜ ਲੱਗੀ ਜਾਂਦਾ
ਅੱਛਾ,
ਐਸ ਐਚ ਓ ਦਾ। ਮੈਨੂੰ ਕਹਿੰਦਾ ਤੁਸੀਂ ਬੰਦੇ ਬਣ ਜਾਓ, ਤੁਸੀਂ ਇਹ ਕੀ ਕਰੀ ਜਾਂਦੇ?
ਕਿਤੇ ਹੁਣ
ਕਹਿੰਦਾ ਸਾਨੂੰ ਵਕਤ ਪਾਉਂਗੇ। ਮੈਂ ਸਾਨੂੰ ਵਕਤ ਪਹਿਲਾਂ ਹੀ ਪਿਆ ਹੋਇਆ।
ਪੁਲਿਸ ਦਾ ਫੋਨ ਆਇਆ ਸੀ ਬਾਈ?
ਹਾਂ ਮੈਂ ਹਾਂ ਮੈਂ ਸਾਨੂੰ ਕਹਿੰਦਾ ਤੁਸੀਂ ਬੰਦੇ ਬਣ ਜਾਓ, ਕਹਿੰਦਾ ਬੰਦੇ ਬਣ ਜਾਓ।
ਹੋ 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 ਹੋ।
ਤਾਂ ਐਂ ਲੱਗੀ ਜਾਂਦਾ ਕਿਤੇ ਹੁਣ ਪੁਲਿਸ ਫੜਨ ਆ ਜੇ।
ਹਾਂ,
ਹਾਂ ਬਾਈ, ਪੁਲਿਸ ਦਾ ਤਾਂ ਕੰਮ ਹੀ ਭੈੜਾ ਹੁੰਦਾ ਯਾਰ।
ਕਹਿੰਦਾ ਤੁਸੀਂ ਬੰਦੇ ਬਣ ਜਾਓ, ਸਾਨੂੰ ਵਕਤ, ਤੁਸੀਂ ਆਹ ਕੀ ਬੋਲੀ ਜਾਂਦੇ ਆ? ਮੈਂ ਹੁਣ ਕੀ ਕਰੀਏ ਬਾਈ? ਪਹਿਲਾਂ ਤੁਸੀਂ ਵੀ ਸਾਡੇ ਨਾਲ ਕਹਿੰਦੇ ਸੀ, ਅੱਧੇ ਜ਼ਿਆਦਾ ਫੋਟੋਆਂ ਖਿਚਾਉਂਦੇ ਇਹਨਾਂ ਦੇ ਮੁਲਾਜ਼ਮ ਆਪਣੇ
ਸੌਂਦੇ ਸੌਂਦੇ ਪੁਲਿਸ
ਪੁਲਿਸ ਤੋਂ ਤਾਂ ਬਾਈ ਮੈਨੂੰ ਡਰ ਹੀ ਬਹੁਤ ਲੱਗਦਾ ਯਾਰ।
ਨਾਲ ਖਿਚਾਉਂਦੇ ਸੀ ਆਪਣੇ ਨਾਲ। ਹਾਂ
ਖਿਚਾਉਂਦੇ ਸੀ ਬਈ।
ਹਾਂ, ਪਹਿਲਾਂ ਤਾਂ ਦੇਖ ਲਾ ਆਪਾਂ ਕਿਤੇ ਟੂਰਨਾਮੈਂਟ ਤੇ ਜਾ ਵੜਨਾ
ਹੂੰ ਐ ਐ ਲੱਤ ਜੀ ਦੁਖੀ ਜਾਂਦੀ, ਪਤਾ ਨਹੀਂ ਕੀ ਗੱਲ ਹੈ ਯਾਰ।
ਤੇ ਪੁਲਿਸ ਨੇ ਕਿੰਨਾ ਆਪਾਂ ਨੂੰ ਕਹਿਣਾ ਵੀ ਫੋਟੋ ਖਿਚਾ ਲਓ ਜੀ, ਫੋਟੋ ਖਿਚਾ ਲਓ। ਉੱਥੇ ਸੁਰੱਖਿਆ 'ਚ ਸੀਗੇ ਨਾ ਜਿਹੜੇ ਉੱਥੇ ਹੁੰਦੇ ਹੀ ਆ। ਆ ਬਾਈ ਤੇਰੇ ਕੈਲੇ ਤੇਰਾ ਤਾਂ ਖੜਾ ਹੀ ਨਹੀਂ ਸੀ ਛੱਡਦੇ ਉਹਦੇ।
ਮੇਰਾ ਖਹਿੜਾ ਕਿੱਥੇ ਛੱਡਦੇ ਸੀਗੇ, ਹੈ
ਆ ਦੋ ਇਹਦੇ ਨਾਲ ਖੜ ਗਏ ਸੀ, ਉਹ ਤਾਂ ਐਂ ਲੱਗਦਾ ਜਿਵੇਂ ਆਪਾਂ ਨੂੰ ਗਨਮੈਨ ਮਿਲੇ ਹੁੰਦੇ ਆ।
ਹਾਂ,
ਮਿਲੇ ਹੁੰਦੇ ਆ।
ਤੇ ਹੁਣ ਵੇਖ ਲਓ
ਹਾਂ,
ਹੈਂ,
ਕੀ ਕੀਤਾ ਜਾਵੇ ਬਈ ਹੁਣ।
ਮਾੜਾ ਟਾਈਮ ਆ ਗਿਆ ਬਾਈ।
ਹੈਂ।
ਪੁੱਛੋ ਨਾ ਬਾਈ।
ਧੜਕੂ ਹੀ ਪਈ ਜਾਂਦੇ ਆ ਯਾਰ ਕੱਲ ਦੇ।
ਤੂੰ
ਆਪਾਂ ਤਾਂ ਹਜੇ ਘੱਟ ਕਰਦੇ ਆ।
ਹਾਂ
ਆ ਜਿਹੜੀਆਂ ਆਰਕੈਸਟਰਾ ਵਿਆਹਾਂ 'ਚ ਆ, ਉਹ ਵੀ ਗਲਤੀ ਆ।
ਗਲਤ ਹੈ,
ਜਿਹੜੇ ਵਿਆਹਾਂ 'ਚ ਆਰਕੈਸਟਰਾ ਵਾਲੇ ਆ, ਉਹਨਾਂ ਦੀ ਵੀ ਗਲਤੀ ਆ ਬਾਈ।
ਐ ਹਾਂ,
ਉਹਨਾਂ ਨੂੰ ਵੀ ਹਟ ਜਾਣਾ ਚਾਹੀਦਾ ਵਿਆਹਾਂ 'ਚ ਨੱਚਣੋਂ।
ਹਟ ਜਾਣ, ਵਧੀਆ ਰਹਿਣਗੇ, ਠੀਕ ਹੈ ਨਾ?
ਹਾਂ,
ਤੇ ਨਹੀਂ ਭਰਾਵਾ, ਜਿਵੇਂ ਆਹ ਕਿਹੜੀ ਕੁੜੀ ਜੀ ਸੀ, ਕੀ ਸੀ ਇਹਦਾ ਨਾਂ ਦਾ ਮੈਂ ਤਾਂ ਊਂ ਹੀ ਭੁੱਲ ਜਾਂਦਾ।
ਨਾ ਤਾਂ ਬਾਈ ਮਾੜੇ ਬੰਦੇ ਦਾ ਲੈਣਾ ਹੀ ਨਹੀਂ
ਕਮਲ ਕੌਰ,
ਕਮਲ ਕੌਰ ਬਾਈ
ਚਾਹੀਦਾ।
ਕਮਲ ਕੌਰ ਚੜਾਤੀ ਗੱਡੀ ਅਗਲਿਆਂ ਨੇ।
ਜੀ, ਜਿਹੜੀ ਗੱਡੀ ਚੜਾਤੀ ਵੇਲਾ, ਠੀਕ ਹੈ ਨਾ?
ਐ ਹਾਂ, ਤੇ ਮੈਨੂੰ ਵਾਰੀ ਦੂਜੇ ਦੀ, ਹਾਂ ਸਾਰਿਆਂ ਨੂੰ ਕਹਿ ਕਹਿਣਾ ਚਾਹੀਦਾ ਆਪਾਂ ਨੂੰ।
ਤੇ ਤੁਸੀਂ ਵੀ ਬੰਦੇ ਬਣ ਜਾਓ, ਮੈਂ ਤਾਂ ਕਹਿੰਦਾ ਆਪਾਂ
ਹਾਂ, ਮੈਂ ਤਾਂ ਦੂਜੇ ਨੂੰ ਨਾਲ ਦਿਆਂ ਨੂੰ ਵੀ ਕਹਿਤਾ ਬਾਈ ਵੀ
ਹਾਂ ਵਧੀਆ ਰਹੋਗੇ,
ਦੇਖ ਬਾਈ, ਆਪਣੀ ਕਿੰਨੀ ਚੜ੍ਹਾਈ ਸੀ ਯਾਰ।
ਠੀਕ ਹੈ।
ਚੜ੍ਹਾਈ ਤਾਂ ਹੁਣ ਵੀ ਹੈਗੀ ਆ ਬਾਈ, ਚੜ੍ਹਾਈ ਤਾਂ ਹੁਣ ਵੀ ਰਹੂਗੀ, ਪਰ ਹੁਣ ਆਪਾਂ ਸਮਾਜ ਨੂੰ ਦੇਣ ਸੇਧ ਦੇਣ ਵਾਲੀਆਂ ਗੱਲਾਂ ਕਰਿਆ ਕਰਕੇ ਕੋਈ ਕਰਕੇ
ਚੜ੍ਹਾਈ ਹੁਣ ਗੱਲਾਂ ਕਰੀਏ, ਠੀਕ ਹੈ।
ਹਾਂ,
ਐ ਨਹੀਂ ਕੋਈ ਉਹਦੇ ਨਾਲ ਅਗਲੇ ਦੇ ਆਪਾਂ ਐ ਕਰਕੇ ਵੀ ਜਿਵੇਂ ਕਿ ਚੱਲੀ ਜਾਂਦਾ ਉਹ ਚੱਲੀ ਜਾਂਦੇ ਆ।
ਆ ਨੈਟ ਤੇ ਮੈਂ ਕਹਿੰਦਾ ਵੀ ਹੁਣ ਤੱਕ ਜਿੰਨਾ ਆਪਾਂ ਲਾਲਚ ਬੁਰੀ ਬਲਾ, ਲਾਲਚ ਛੱਡ ਦਿਓ।
ਹਾਂ, ਛੱਡ ਦਿਓ ਲਾਲਚ ਬਈ,
ਜਿੰਨਾ ਕਮਾ ਲਿਆ ਤੂੰ ਆਪਾਂ ਕਮਾ ਲਿਆ, ਹੁਣ ਇਹ ਕੰਮ ਬੰਦ ਕਰ ਦਿਓ ਨੈਟ ਤੇ ਬਸ।
ਵਧੀਆ ਹੈ। ਬਸ
ਕਿਉਂ ਚੰਗੀਆਂ ਚੰਗੀ ਚੰਗੀ ਸੋਚ ਵਾਲੇ ਬੰਦੇ ਵੀ ਹੈਗੇ ਆ ਤੇ ਮਾੜੀ ਸੋਚ ਵਾਲੇ ਵੀ ਹੈਗੇ ਆ।
ਹੈਗੇ ਆ।
ਇੱਕ ਤਾਂ ਮੀਂਹ ਪੈ ਜੇ ਕਹਿੰਦੇ ਚਿੱਕੜ ਹੋ ਗਿਆ, ਇੱਕ ਕਹਿੰਦਾ ਦੂਜਾ ਮੌਸਮ ਸੁਹਾਨਾ ਹੋ ਗਿਆ।
ਹਾਂ ਹਾਂ, ਸੁਹਾਨਾ ਹੋ ਗਿਆ,
ਸੋਚ ਤਾਂ ਅੱਡ ਅੱਡੀ ਹੈ, ਬੰਦਾ ਤਾਂ ਅੱਡੀ ਹੈ।
ਆਡੀ ਹੈ, ਠੀਕ
ਇਹ ਹਾਂ,
ਨਾ ਪੁੱਤ, ਮੈਨੂੰ ਤਾਂ ਡਰ ਲੱਗਦਾ ਕਿਤੇ ਕੋਈ ਗੋਲੀ ਮਾਰਨ ਵਾਲਾ ਹੀ
ਹੈ।
ਓਏ ਹੋਏ ਹੋਏ ਹੋਏ, ਨਾ ਭਰਾਵਾ, ਸਾਨੂੰ ਤਾਂ ਇਹ ਇਹ ਖੜਾਉਣਾ ਤੇ ਡਰ ਲੱਗੀ ਜਾਂਦਾ।
ਨਾ ਜੇ। ਸਾਨੂੰ ਤਾਂ ਡਰ ਲੱਗੀ ਜਾਂਦਾ ਇਹ ਤੋਂ।
ਹਾਂ, ਇਹਦੇ ਪਰੇ ਰੱਖ, ਚੱਕ ਚੱਕੀ ਬਣਾਇਆ ਜਾ ਭਰਾਵਾ।
ਉਹ ਕੋਈ ਨਹੀਂ, ਕਹਿ ਜਵਾਕਾਂ ਨੇ ਖੇਡ ਲੈਣ ਦੇ ਲਾ ਕੇ ਪਾਪਾ ਖੇਲਾ ਪੁੱਤ, ਕੋਈ ਨਹੀਂ ਹੈਂ।
ਰਾਤ ਦਾ ਆ ਆਹੀ ਇਹੀ ਦਿੰਦੇ ਆ ਭਰਾਵਾ। ਹਾਂ, ਹੋਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਯਾਰ।
ਹਾਂ, ਬਹੁਤ ਜ਼ਿਆਦਾ ਗਰਮੀ ਯਾਰ, ਗਰਮੀ।
ਐ ਹਾਂ,
ਗਰਮੀ ਨੇ ਤਾਂ ਜਮਾਂ ਆਤੀ ਮੁਕਾਤੀ ਯਾਰ।
ਹਾਂ
ਸੁੱਖੀ ਸਾਖੀ ਵਰਗੀਆਂ
ਹਾਂ,
ਹਾਂ, ਮੰਗ ਗਿਆ ਉਹ, ਵਧੀਆ ਰਹਿ ਗਿਆ ਬਾਈ,
ਉਹ ਵੀ ਮਾਫੀਆਂ ਮੰਗੀ ਜਾਂਦੀਆਂ ਐ, ਮਾਫੀ ਮੰਗੀਆਂ।
ਵਧੀਆ ਰਹਿ ਗਈਆਂ, ਵਧੀਆ ਰਹਿ
ਵਧੀਆ
ਐ ਹਾਂ,
ਗਈਆਂ, ਠੀਕ ਹੈ ਨਾ?
ਰਹਿ ਗਿਆ ਉਹ।
ਵੀ ਆਪਾਂ ਤਾਂ ਆਪ ਕਹਿੰਦੇ ਆ ਬਾਈ ਵੀ ਜਿਹੜਾ ਕੁਝ ਹੋ ਗਿਆ ਹੋ ਗਿਆ ਬਾਈ, ਹੁਣ ਹੁਣ ਕਿਵੇਂ ਕਰੀਏ ਆਪਾਂ, ਕੀ ਕਰਨਾ ਪਊ ਆਪਾਂ ਨੂੰ?
ਹਾਂ
ਤੇ ਸਿੰਘ ਮਾਫ ਵੀ ਕਰ ਦਿੰਦੇ ਆ।
ਅੱਛਾ,
ਹਾਂ, ਦਇਆਵਾਨ ਹੁੰਦੇ ਇਹ,
ਹਾਂ, ਜਿਹੜਾ ਮਾਫੀ ਮੰਗਦਾ ਸਿੰਘ ਮਾਫ ਵੀ ਕਰ ਦਿੰਦੇ ਆ ਬਾਈ।
ਕਰ ਦਿੰਦੇ ਆ, ਠੀਕ ਹੈ।
ਹਾਂ
ਹਾਂ, ਉਹਨਾਂ ਨੇ ਜਿਹੜੀ ਆ ਲਹਿਰ ਚਲਾਈ ਆ, ਇਹ ਚੰਗੇ ਵਾਸਤੇ ਹੀ ਚਲਾਈ ਆ।
ਚਲਾਈ ਹੈ, ਠੀਕ ਹੈ ਨਾ?
ਹਾਂ, ਤੈਨੂੰ ਤਾਂ ਪਤਾ ਨਾ ਕਿੰਨੀ ਜ਼ਿੰਦਗੀ 'ਚ ਮਿਹਨਤ ਕੀਤੀ ਆ। ਟਿੱਬੇ ਸੀ, ਸਾਡਾ ਵਾਹਣ ਸਾਰਾ ਟਿੱਬਿਆਂ ਦਾ ਸੀ। ਅਸੀਂ ਦੋਨਾਂ ਭਰਾਵਾਂ ਨੇ ਇੰਨੀ ਮਿਹਨਤ ਕੀਤੀ ਤੇ ਹੁਣ ਜਦੋਂ ਦਾ ਆਪਾਂ ਆਹ ਕੰਮ ਚਲਾਇਆ ਸੀ ਤੇ ਮੈਂ ਕਹਿੰਦਾ ਪਤਾ ਖੇਤ ਨਹੀਂ ਜਾ ਕੇ ਦੇਖਿਆ ਯਾਰ।
ਸਹੀ ਗੱਲ ਹੈ।
ਹਾਂ,
ਸਭ ਵੇਖਿਆ ਜੰਟਾ, ਲਾਈਟ ਲੂਟ ਆ ਗਈ ਕਿ ਨਹੀਂ ਹੋਈ?
ਲੈਟ ਯਾਰ, ਜਵਾਕ ਵੀ ਹੈ ਨਹੀਂ, ਕਿਹਨੂੰ ਭੇਜਾਂ ਹੁਣ? ਕਿ ਆਪ ਹੀ ਦੇਖ ਕੇ ਆਵਾਂ ਜਾ ਕੇ।
ਚੱਲ।
ਦੇਖ ਕੇ ਆਏ ਯਾਰ। ਹੋਰ ਯਾਰ ਐਸਾ ਬੌਂਦਲ ਗਏ ਭਰਾਵਾ, ਕੀ ਕੀਤਾ ਜਾਵੇ? ਬਾਹਲੀ ਮੋਕ ਮਾਰੀ ਜਾਂਦਾ ਇਹ ਤਾਂ।
ਬਸ ਅੱਜ ਫੜ ਹੀ ਲੈਣੇ ਆ, ਕੋਈ ਗੱਲ ਨਹੀਂ ਇਹਨਾਂ ਦਾ।
ਇਹਨਾਂ ਨੇ ਬਹੁਤ ਗੰਦ ਪਾਇਆ ਜੀ ਕੰਧਾਂ ਇਹਨਾਂ ਦੇ, ਜਵਾਕਾਂ ਨੂੰ ਬਹੁਤ ਖਰਾਬ ਕਰਦੇ ਆ ਇਹ।
ਉਹ ਮੈਨੂੰ ਪਤਾ ਜਵਾਕਾਂ ਨੂੰ ਖਰਾਬ ਕਰਦੇ ਆ ਇਹ ਯਾਰ ਹਰ ਵਕਤ ਹੈ। ਬਸ ਫੜ ਹੀ ਲੈਣੇ ਅੱਜ, ਚੱਕ ਲੈਣੇ ਆ ਇਹ।
ਫੜ ਹੀ ਲੈਣੇ ਇਹਨਾਂ ਨੇ।
ਆਹ ਬਾਹਰ ਕਾਹਦਾ ਖੜਕੀ ਜਾਂਦਾ? ਉਹ ਪਾਲਿਆ, ਉਹ ਬਾਹਰ ਕੌਣ ਖੜਕਾਈ ਜਾਂਦਾ?
ਹਾਂ ਬਾਈ।
ਦੇਖ ਕਾਂ
ਵੇਣਾ ਯਾਰ ਵੇਣਾ, ਬਾਹਰ ਖੜ ਕੀ ਜਾਂਦਾ ਸੀ।
ਵੇਖ
ਆ ਜਾ ਦਵਾ ਦਾ ਮਾੜਾ ਜਿਹਾ।
ਉਹ ਪੁਲਿਸ ਆ ਗਈ, ਪੁਲਿਸ ਆ ਗਈ।
ਆਇਨ ਆਇਨ ਕਹੀਏ ਲਾ ਬਦਮਾਸ਼।
ਕੀ ਗੱਲ ਹੈ? ਗੱਲ ਸਾਡੇ ਸਾਡੇ ਫੈਨ ਪਤਾ ਕਿੰਨੇ ਆ?
ਚਾਰ ਲੱਖ ਫਾਲੋਅਰ ਸੀ, ਤਿੰਨ ਜਣੇ ਸ਼ਿਕਾਰ ਤੇ ਗਏ ਆ।
ਉਹ ਹੱਥ ਨਾ ਲਾ ਮੈਨੂੰ ਹੁਣ, ਮੈਂ ਖੜ ਜਾ ਖੜਿਆ।
ਫੜ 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 ਇਹਨੂੰ ਫੜ
ਚੱਲ ਓਏ, ਬੈਠ ਬੈਠ ਤੇ
ਚੱਲ
ਫੜ, ਚੱਲ ਤੂੰ ਖਤਮ ਕਰ ਚੱਲ ਇੱਲੇ ਦਾ
ਖਬਰਦਾਰ ਹਿੱਲਿਆ ਕੋਈ। ਚਾਰ ਲੱਖ ਫਾਲੋਅਰ ਆ ਤੁਹਾਡੇ, ਪੰਜ ਲੱਖ।
ਇਹ ਇਹ ਧੱਕਾ ਤੁਹਾਡਾ ਠੰਡ ਦਾ ਬਹੁਤ ਤੁਹਾਡਾ ਧੱਕਾ ਹੈ ਥੋੜਾ।
ਹਾਂ, ਉਹ ਤੂੰ ਸ਼ੁਕਰ ਕਰ, ਸ਼ੁਕਰ ਕਰ ਸਾਨੂੰ ਪੁਲਿਸ ਲੈਣ ਆ ਗਈ, ਨਹੀਂ ਤੈਨੂੰ ਉਹੀ ਬਾਹਰ ਇੱਥੇ ਕਿਸੇ ਪਾਰਕਿੰਗ 'ਚ ਪਏ ਹੋਣੇ ਸੀ ਤੁਸੀਂ।
ਹਾਂ ਹਾਂ
ਮੈਂ ਤੁਹਾਨੂੰ ਦੱਸਾਂ
ਅਸੀਂ ਨਹੀਂ ਜੀ ਹੁਣ ਕਰਦੇ,
ਇਹ ਹਾਂ,
ਕੀ ਨਹੀਂ ਕਰਦੇ।
ਅਸੀਂ ਨਹੀਂ ਕੁਛ ਕਰਦੇ ਜੀ। ਨਹੀਂ ਨਹੀਂ
ਨਹੀਂ ਨਹੀਂ ਕਰ ਲਓ ਤੁਸੀਂ ਹਜੇ।
ਕਰਕੇ ਵੇਖੋ ਤੁਸੀਂ।
ਤੁਸੀਂ ਸ਼ਰਮ ਲਾ ਛੱਡਿਆ, ਤੁਸੀਂ ਛੋਟੇ ਛੋਟੇ ਜਵਾਕਾਂ ਨੂੰ ਖਰਾਬ ਕਰਤਾ, ਤੁਸੀਂ ਕੁੜੀਆਂ ਬੁੜੀਆਂ ਨੂੰ ਖਰਾਬ। ਸੋ ਤੁਹਾਡੇ ਰਿਸ਼ਤੇਦਾਰ ਨਹੀਂ ਵੇਂਦੇ, ਤੁਹਾਡੇ ਘਰ ਦੇ ਨਹੀਂ ਵੇਂਦੇ ਵੀਡੀਓ?
ਅਸੀਂ ਤਾਂ ਉਸੇ ਵਿਚਾਰ ਕਰੀ ਜਾਂਦੇ ਸੀ ਅੱਜ ਵੀ ਇਹ ਚੰਗੀ ਹੈ, ਅੱਜ ਤੁਸੀਂ ਆਹ ਪੰਗਾ ਪਾਤਾ ਸਾਡੇ ਨਾਲ।
ਪਹਿਲਾਂ ਗੱਲ ਕਰ ਸੁਣੋ, ਤੁਹਾਡੇ ਘਰ ਦੇ ਵੀਡੀਓ ਨਹੀਂ ਵੇਂਦੇ ਹੈ?
ਹਾਂ,
ਤੁਹਾਡੇ ਰਿਸ਼ਤੇਦਾਰ ਵੀਡੀਓ ਵੇਂਦੇ?
ਵੇਂਦੇ ਤਾਂ ਮੋਟਰ ਤੇ
ਛੋਟੇ ਛੋਟੇ ਬੱਚੇ ਕਹਿੰਦੇ ਆ,
ਤੁਸੀਂ ਜਲੂਸ ਕੱਢਿਆ ਤੁਸੀਂ।
ਚਲਾਉਣੇ, ਉਹ ਵੇਖਣ ਵਾਲੇ ਆ, ਇਹ ਤਾਂ ਲੱਚਰ ਗੀਤ ਵੀ ਚੱਲਦੇ ਆ।
ਹੈਂ ਕੀ ਗੱਲ ਪਾਇਆ ਇਹਨਾਂ ਨੇ?
ਮੈਂ ਗਿੱਟੇ ਭੰਨ ਦੂੰਗਾ ਤੁਹਾਡੇ ਮੈਂ।
ਨਹੀਂ, ਮੈਂ ਮੈਂ ਨਹੀਂ ਕਰਦਾ ਜੀ।
ਚੱਲ ਥਾਣੇ 'ਚ ਇਹਨਾਂ ਦੀ ਜਾ ਕੇ ਦੁੜਬੜੀ ਲਾਉਣੇ ਇਹਨਾਂ ਨੂੰ, ਲੈ ਕੇ ਚੱਲੋ ਇਹਨਾਂ ਨੂੰ।
ਚਲੋ ਉੱਥੇ ਚਲੋ ਥਾਣੇ ਚਲੋ, ਖੜੇ ਹੋ, ਖੜੋ,
ਚੱਲ ਖੜੇ ਹੋ, ਮੂਹਰੇ ਲੱਗੋ,
ਮੈਂ ਮੈਂ
ਉਠੋ।
ਮੂਹਰੇ ਲੱਗੋ, ਮੂਹਰੇ ਲੱਗੋ, ਗੱਡੀ 'ਚ ਬੈਠੋ।
ਮੈਂ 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 ਨਹੀਂ ਕਰਦਾ ਜੀ।
ਚੱਲ ਚੱਲ, ਤੂੰ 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 ਲੰਗੜਿਆ ਜਿਹਾ, ਤੂੰ ਵੀ ਬਹੁਤ ਖਰਾਬ ਕਰਦਾ ਤੂੰ।
ਇਹ ਤੋਂ ਬਾਅਦ ਨਹੀਂ ਨਹੀਂ ਮਾਫ ਕਰ ਦਿਓ ਜੀ, ਇਹ ਤੋਂ ਬਾਅਦ ਨਹੀਂ ਕਰਦੇ, ਇਹ
ਹਾਂ,
ਅੱਛਾ, ਹੱਥ ਦੇ ਯਾਰ,
ਤੋਂ ਬਾਅਦ ਨਹੀਂ ਕਰਦੇ।
ਤੁਰਿਆ ਜਾਂਦਾ ਨਹੀਂ ਸੋਥੋਂ, ਬੁੜਿਆਂ ਦੀਆਂ ਰੀਸਾਂ ਕਰਦੇ ਆ ਤੁਸੀਂ। ਚੰਗਾ ਤੁਸੀਂ ਜਲੂਸ ਕੱਢਿਆ ਤੁਸੀਂ, ਹੈਂ ਬਣਾ ਕੇ ਛੱਡਿਆ ਤੁਸੀਂ।
ਨਹੀਂ,
ਤੈਨੂੰ ਆਖਿਆ ਸੀ, ਮੈਂ ਪਹਿਲਾਂ ਸਮਝਾਉਂਦਾ ਹੁੰਦਾ ਸੀਗਾ ਵੀ ਇਹ ਪੰਗਾ ਪਾਏਗਾ ਤੂੰ।
ਤੂੰ ਹੀ ਮੈਨੂੰ ਵਿਗਾੜਿਆ।
ਹਾਂ ਫੇਰ ਹਾਂ ਦੱਸ
ਮੈਂ
ਚੱਲ ਚੱਲ, ਹੁਣ ਤੁਹਾਡਾ ਪੰਗਾ ਤੇਰੇ ਕੱਢਦੇ ਆ ਮੈਂ
ਮੈਂ ਹਾਂ
ਚਲੋ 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 ਚਲੋ, ਉੱਥੇ ਜਾ ਕੇ ਥਾਣੇ ਕਰਦੇ
ਤੁਹਾਡਾ
ਆ ਲੈ ਦੱਸ,
ਗੱਲ।
ਥਾਣੇ 'ਚ ਲਿਜਾ ਕੇ। ਜਾਂ ਹੁਣ ਤੁਹਾਡੇ ਘੋਟਾ ਮਾਰੇ ਨਾ, ਤੁਹਾਨੂੰ ਪਤਾ ਲੱਗੂਗਾ ਫਿਰ, ਜਦੋਂ ਮੂੰਹ ਤੇ ਪਾ ਕੇ ਤੁਹਾਡੇ ਛਿੱਤਰ ਮਾਰੇ ਤੁਹਾਡੇ।
ਨਹੀਂ,
ਸਾਡੇ ਫਲਵਰ ਆਪਾਂ ਕਹਿ ਦੇ ਸਾਡੇ ਨੂੰ
ਚੱਲ ਚੱਲ ਚੱਲ
ਚਲੋ ਫਿਰ ਫਿਰ
ਕੋਈ
ਪਾ ਦੇ ਸਟੋਰੀ। ਹਾਂ,
ਚਲੋ ਚਲੋ, ਗੱਡੀ ਗੱਡੀ 'ਚ ਬੈਠੋ, ਉਹ ਗੱਡੀ 'ਚ ਬੈਠੋ, ਗੱਡੀ 'ਚ ਬੈਠੋ।
ਚਲੋ ਚਲੋ ਚਲੋ, ਗੱਡੀ 'ਚ ਬੈਠੋ, ਗੱਡੀ ਗੱਡੀ 'ਚ ਬੈਠੋ, ਗੱਡੀ 'ਚ ਬੈਠੋ, ਚੱਲ
ਉਹ ਚੱਲ ਚੱਲ, ਬਦਮਾਸ਼ੀਆਂ ਕਰਦੇ ਆ ਤੁਸੀਂ।
ਕੋਈ ਇੱਥੇ ਇੱਥੇ ਨਿਬੇੜ ਲੈਂਦੇ।
ਤੁਸੀਂ ਗੰਦ ਪਾਇਆ ਜਿੰਨਾ YouTube ਤੇ, ਕਿਉਂ ਨਿਬੇੜ ਲੈਂਦੇ ਆ?
ਇੱਧਰ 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 ਚੱਲ।
ਅਸੀਂ ਨਿਬੇੜਨ ਵਾਸਤੇ ਨਹੀਂ ਆਏ ਸੀ। ਤੁਸੀਂ ਸ਼ੁਕਰ ਕਰੋ ਅਸੀਂ ਤੁਹਾਨੂੰ।
ਉਹੀ ਜਾਂਦੇ ਉਹੀ ਗੱਲ ਕਰਤਾ ਜਿਹੜਾ ਕੁਛ ਮੈਂ ਡਰਦਾ ਸੀਗਾ, ਇਹ ਗੱਲ ਦਾ ਡਰ ਸੀਗਾ।
ਹਾਂ, ਤੁਸੀਂ ਕਹੇ ਪਾਰਕਿੰਗ 'ਚ ਪਾਇਆ ਹੋਣੀ ਸੀ, ਉਹ ਕੁੜੀ ਨੇ
ਪੰਜ ਲੱਖ
ਹਾਂ
ਕਿੰਨਾ ਗੰਦ ਪਾਇਆ ਸੀ ਉਹਨੇ ਵੇਖੋ।
ਕਹਿ ਦੇ,
ਚਲੋ ਬੈਠੋ ਗੱਡੀ 'ਚ,
ਪੰਜ
ਪੰਜ ਲੱਖ ਕਹਿ ਦੇ।
ਹਾਂ,
ਲੱਖ ਵਾਲੇ ਤਾਂ ਤਿੰਨ ਜਣੇ ਸੰਸਕਾਰ ਤੇ ਗਏ ਆ।
ਪਿਛਲੇ ਪਾਸੇ ਬੈਠੋ ਤੁਸੀਂ,
ਹੁਣ ਲੱਖ ਇਹ ਭਾਲਦਾ ਹੋਊਗਾ ਆਪਣੇ ਤੋਂ।
ਨਹੀਂ ਨਹੀਂ, ਪੰਜ ਲੱਖ ਪੈਸੇ
ਅੰਦਰ ਬੈਠੋ, ਵਿੱਚ ਗੱਡੀ 'ਚ ਬੈਠੋ।
ਚਲੋ ਚਲੋ ਚਲੋ, ਬੈਠੋ,
ਬਾਹਰ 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 ਬਾਹਰ,
ਪੈਸੇ ਕਹਿ ਕੇ ਅਗਲਾ ਪੰਜ ਲੱਖ।
ਕੀ ਬੈਠ ਬੈਠ
ਜਲੂਸ ਕੱਢਿਆ ਤੁਸੀਂ।
ਚਲੋ
ਇੱਧਰ ਆ ਮਗਰਾ ਮਗਰਾ, ਹੁਣ ਬੌਸ ਬਣਦੇ ਆ ਵੱਡੇ।
ਮਗਰ ਚੱਲ ਮਗਰ।
ਚੱਲ ਗੱਡੀ
ਆਖਿਆ ਸੀ ਮੈਂ ਨਹੀਂ ਕਰਨਾ, ਇਹਨੇ ਚੰਦ ਉਹੀ ਚੜਾਤਾ ਜਿਹੜਾ ਨਹੀਂ ਚੜਾਉਣਾ ਸੀ ਪਾਸੇ ਨੇ।
ਆ, ਇਹਦੇ ਛੋਟਾ ਜਿਹਾ ਇੱਥੇ ਨਾ ਰੱਖ ਦਈਏ।
ਹਾਂ, ਆ ਤੇਰੇ ਚੰਦ ਚੜਾਏ ਆ।
ਚੱਲ ਗੱਡੀ ਉਹ ਤੂੰ ਚਲਾ, ਤੂੰ ਗੱਡੀ ਚਲਾ ਆਵੀਂ,
ਹਾਂ।
ਪੈਸਿਆਂ ਦੀ ਗੱਲ ਤਾਂ ਘੱਟ ਦੇਖ ਜੀ, ਕੀ ਪਤਾ ਛੱਡ ਦੇਣਾ ਆਪਾਂ ਨੂੰ।
ਮੈਂ ਬਹਿਣਾ ਬਣਾਉਣੇ ਆ ਤੁਹਾਨੂੰ ਬੰਦੇ ਲਿਜਾ ਕੇ ਉੱਥੇ, ਕੋਈ ਗੱਲ ਨਹੀਂ।